ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਪੰਜਾਬੀਆਂ ਨੂੰ ਇੱਕ ਵੱਡਾ ਤੋਹਫਾ ਜਿਹੜਾ ਦੇਣ ਜਾ ਰਹੇ ਨੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਜਲੰਧਰ ਦੇ ਪੀਏਪੀ ਗਰਾਊਂਡ ਆਉਣਗੇ, ਜਿੱਥੇ ਮੁੱਖ ਮੰਤਰੀ ਮਾਨ ਪੰਜਾਬ ਦੇ ਵਿੱਚ ਹੋ ਰਹੇ ਸੜਕ ਹਾਦਸਿਆਂ ਨੂੰ ਦੇਖਦੇ ਹੋਏ ਜ਼ਖਮੀਆਂ ਦੀ ਮਦਦ ਦੇ ਲਈ ਰੋਡ ਸੇਫਟੀ ਫੋਰਸ ਦੀ ਸ਼ੁਰੂਆਤ ਕਰਨ ਜਾ ਰਹੇ ਨੇ ਅਤੇ ਹੁਣ ਇਸ ਰੋਡ ਸੇਫਟੀ ਫੋਰਸ ਨੂੰ ਮਜ਼ਬੂਤ ਕਰਨ ਦੇ ਲਈ ਇਸ ਦੇ ਵਿੱਚ ਆਧੁਨਿਕ ਤਕਨੀਕ ਵਾਲੇ ਵਾਹਨ ਨੇ ਜਿਹੜੇ ਸ਼ਾਮਲ ਕੀਤੇ ਜਾ ਰਹੇ ਨੇ। ਉੱਥੇ ਸੀ ਐਮ ਮਾਨ ਇਹਨਾਂ ਗੱਡੀਆਂ ਦੀ ਅੱਜ ਸ਼ੁਰੂਆਤ ਕਰਨਗੇ ਅਤੇ ਇਹਨਾਂ ਵਾਹਨਾਂ ਨੂੰ ਹਾਈਵੇ ਦੇ ਉੱਤੇ ਤਾਇਨਾਤ ਕਰ ਦਿੱਤਾ ਜਾਊਗਾ ਅਤੇ ਇਸ ਸੇਫਟੀ ਫੋਰਸ ਦੇ ਵਿੱਚ ਇੱਕ ਸੌ ਚੁਤਾਲੀ ਵਾਹਨ ਸ਼ਾਮਲ ਕੀਤੇ ਜਾਣਗੇ ਅਤੇ ਇਹ ਵਾਹਨ ਨਾ ਸਿਰਫ ਤਕਨੀਕ ਦੇ ਨਾਲ ਲੈਸ ਹੋਣਗੇ, ਸਗੋਂ ਇਹਨਾਂ ਵਾਹਨਾਂ ਦੇ ਵਿੱਚ ਫਸਟ ਏਡ ਬਾਕਸ ਵੀ ਰੱਖੇ ਜਾਣਗੇ ਤਾਂ ਜੋ ਜ਼ਖਮੀਆਂ ਨੂੰ ਸਮਾਂ ਰਹਿੰਦੇ ਮੁੱਢਲੀ ਸਹਾਇਤਾ ਜਿਹੜੀ ਮੁਹੱਈਆ ਹੋ ਸਕੇ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸੁਪਨਮਈ ਪ੍ਰੋਜੈਕਟ ਸੀਗਾ, ਜਿਸ ਨੂੰ ਕਾਫੀ ਲੰਬੇ ਸਮੇਂ ਤੋਂ ਵਿਚਾਰ ਕੀਤਾ ਜਾ ਰਿਹਾ ਸੀ ਤੇ ਅੱਜ ਇਸ ਪ੍ਰੋਜੈਕਟ ਦੀ ਸੀ ਐਮ ਮਾਨ ਖੁਦ ਸ਼ੁਰੂਆਤ ਹੈ ਜਿਹੜੀ ਜਲੰਧਰ ਦੇ ਪੀਏਪੀ ਗਰਾਊਂਡ ਤੋਂ ਕਰਨ ਜਾ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਐਸਐਸਐਫ ਫੋਰਸ ਦਾ ਗਠਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਪੀਆਈਪੀ ਦੇ ਵਿੱਚ ਅੱਜ ਜਿਹੜੀ ਹੈ ਹਰੀ ਝੰਡੀ ਮਿਲੂਗੀ। ਪੰਜ ਹਜ਼ਾਰ ਦੇ ਕਰੀਬ ਮੁਲਾਜ਼ਮ ਨੇ, ਉਹਨਾਂ ਨੂੰ ਤਾਇਨਾਤ ਕੀਤਾ ਗਿਆ ਹੈ। ਅਗਰ ਕੋਈ ਸੜਕ ਦੇ ਵਿੱਚ, ਅਗਰ ਹਾਈਵੇ ਦੇ ਵਿੱਚ ਕੋਈ ਐਕਸੀਡੈਂਟ ਹੁੰਦਾ ਹੈ ਤੇ ਤੁਰੰਤ ਜਿਹੜਾ ਹੈ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ। ਜਿਹੜੀ ਹਾਈਟੈਕ ਗੱਡੀਆਂ ਹੈ, ਉਹਨਾਂ ਨੂੰ ਅੱਜ ਹਰੀ ਝੰਡੀ ਦਿੱਤੀ ਜਾਏਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜਿਹੜੇ ਨੇ, ਕੁਛ ਹੀ ਦੇਰ ਦੇ ਵਿੱਚ ਜਿਹੜਾ ਹੈ ਇਹ ਗੱਡੀਆਂ ਨੂੰ ਜਿਹੜੀ ਹੈ ਹਰੀ ਝੰਡੀ ਦੇਣਗੇ। ਤੁਹਾਨੂੰ ਦੱਸ ਦਈਏ ਕਿ ਅਕਸਰ ਦੇਖਣ ਨੂੰ ਮਿਲਦਾ ਸੀ ਪੰਜਾਬ ਦੇ ਵਿੱਚ ਅਗਰ ਅਗਰ ਕੋਈ ਐਕਸੀਡੈਂਟ ਹੁੰਦਾ ਹੈ ਤੇ ਉਹਨਾਂ ਨੂੰ ਜਿਹੜਾ ਹੈ ਰੈਸਕਿਊ ਜਿਹੜਾ ਹੈ ਨਹੀਂ ਕੀਤਾ ਜਾਂਦਾ, ਤੇ ਅਗਰ ਅੰਕੜਿਆਂ ਦੀ ਗੱਲ ਕੀਤੀ ਜਾਵੇ, ਮੌਤ ਦੇ ਅੰਕੜੇ ਜਿਹੜੇ ਨੇ ਕਾਫੀ ਦੇਖਣ ਨੂੰ ਮਿਲ ਰਹੇ ਸਨ, ਤੇ ਇਸੇ ਦੇ ਚੱਲਦੇ ਪੰਜਾਬ ਸਰਕਾਰ ਨੇ ਜਿਹੜੀਆਂ ਹਾਈਟੈਕ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਅੱਜ ਜਿਹੜਾ ਹੈ ਲਾਂਚ ਕਰਨ ਜਾ ਰਹੇ ਨੇ ਤੇ ਕਰੀਬ ਪੰਜ ਹਜ਼ਾਰ ਦੇ ਕਰੀਬ ਜਿਹੜੇ ਨੇ ਮੁਲਾਜ਼ਮ ਤਾਇਨਾਤ ਕੀਤੇ ਨੇ। ਇਹ ਗੱਡੀਆਂ ਦਾ ਕੰਮ ਹੋਏਗਾ ਕਿ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਵਿਅਕਤੀ ਨੂੰ ਜਿਹੜਾ ਹੈ ਰੈਸਕਿਊ ਕਰਨਾ ਤੇ ਤੁਰੰਤ ਜਿਹੜਾ ਨਿੱਜੀ ਹਸਪਤਾਲ ਹੈ ਉੱਥੇ ਜਿਹੜਾ ਹੈ ਉਹਨੂੰ ਭਰਤੀ ਕਰਾਉਣਾ। ਤੁਹਾਨੂੰ ਦੱਸ ਦਈਏ ਕਿ ਹਾਈਟੈਕ ਗੱਡੀਆਂ ਜਿਹੜੀਆਂ ਨੇ ਬਾਹਰੋਂ ਵਿਦੇਸ਼ ਤੋਂ ਜਿਹੜੀਆਂ ਨੇ ਮੰਗਾਈਆਂ ਗਈਆਂ ਨੇ, ਤੇ ਬਿਲਕੁਲ ਪੰਜਾਬ ਸਰਕਾਰ ਜਿਹੜਾ ਹੈ ਲੋਕਾਂ ਦੇ ਹਿੱਤ ਲਈ, ਪੰਜਾਬ ਦੇ ਵਾਸਤੇ ਜਿਹੜੀ ਹੈ ਕੰਮ ਕਿਤੇ ਨਾ ਕਿਤੇ ਕਰਦੀ ਦਿਖ ਰਹੀ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਦੱਸ ਦਈਏ ਕਿ ਅੱਜ ਜਿਹੜਾ ਹੈ ਇੱਕ ਪੰਜਾਬ ਵਾਸਤੇ ਜਿਹੜਾ ਹੈ ਬੜਾ ਅੱਛਾ ਦਿਨ ਹੈ ਕਿ ਅਗਰ ਐਕਸੀਡੈਂਟ ਕਿਸੇ ਦਾ ਹੋ ਜਾਂਦਾ ਹੈ ਤੇ ਹੁਣ ਪੰਜਾਬ ਦੇ ਵਿੱਚ ਜਿਹੜੀ ਹੈ ਐਸਐਸਐਫ ਜਿਹੜੀ ਫੋਰਸ ਜਿਹੜੀ ਬਣਾਈ ਗਈ ਹੈ, ਉਹ ਤੁਹਾਨੂੰ ਜਿਹੜਾ ਹੈ ਤੁਰੰਤ ਰੈਸਕਿਊ ਕਰ ਸਕਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB ਨਿਊਜ਼।
ਸੋ ਸੀ ਐਮ ਮਾਨ ਪੰਜਾਬੀਆਂ ਨੂੰ ਅੱਜ ਇੱਕ ਵੱਡਾ ਤੋਹਫਾ ਜਿਹੜਾ ਦੇਣ ਜਾ ਰਹੇ ਨੇ ਤੇ ਸੜਕ ਸੁਰੱਖਿਆ ਫੋਰਸ ਦਾ ਆਗਾਜ਼ ਅੱਜ ਕਰਨ ਦੀ ਤਿਆਰੀ ਹੈ ਜਿਹੜੀ ਪੂਰੀ ਹੋ ਚੁੱਕੀ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਜਲੰਧਰ ਤੋਂ ਗਿਤਾਂਸ਼ੂ ਸੇਜਵਾਲ ਸਾਡੇ ਨਾਲ ਜੁੜ ਚੁੱਕੇ ਨੇ। ਗਿਤਾਂਸ਼ੂ, ਕਿੰਨੇ ਕੁ ਵਜੇ ਸੀ ਐਮ ਮਾਨ ਜਲੰਧਰ ਪਹੁੰਚ ਰਹੇ ਨੇ ਤੇ ਜਿਸ ਦਿਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਉਹ ਦਿਨ ਅੱਜ ਆ ਗਿਆ ਤੇ ਇੱਕ ਨਵੀਂ ਫੋਰਸ ਦਾ ਗਠਨ ਕਰ ਦਿੱਤਾ ਗਿਆ ਤੇ ਹੁਣ ਸੜਕਾਂ ਦੇ ਉੱਤੇ ਪੰਜਾਬ ਪੁਲਿਸ ਦੀ ਜਿਹੜੀ ਨਵੀਂ ਟੀਮ ਹੈ ਉਹ ਦਿਖਾਈ ਦਊਗੀ, ਕੀ ਕੁਝ ਜਾਣਕਾਰੀ ਆ?
ਤਜਿੰਦਰ, ਜਿਸ ਤਰੀਕੇ ਨਾਲ ਆਪਾਂ ਦੇਖਿਆ ਹੈ ਕਿ ਹਾਈਵੇ ਅਥਾਰਟੀ ਜਿਹੜੀ ਹੈਗੀ ਹੈ, ਉਹਨਾਂ ਦੇ ਕੋਲ ਗੱਡੀਆਂ ਹੁੰਦੀ ਹੈ, ਕਾਫੀ ਪੁਰਾਣੀ ਹੋ ਚੁੱਕੀ ਹੈ ਤੇ ਹਾਈਵੇ ਜਿਹੜੀ ਪੈਟਰੋਲਿੰਗ ਹੈਗੀ ਹੈ ਉਹ ਦੇਸ਼ ਭਰ ਦੇ ਵਿੱਚ ਮੌਜੂਦ ਹੈ। ਜੋ ਵੀ ਐਕਸੀਡੈਂਟ ਹੁੰਦਾ ਹੈ ਜਾਂ ਜੋ ਵੀ ਇੱਦਾਂ ਦਾ ਘਾਇਲ ਵਿਅਕਤੀ ਸੜਕਾਂ ਦੇ ਵਿੱਚ ਪਾਇਆ ਜਾਂਦਾ ਹੈ, ਉਹਨਾਂ ਨੂੰ ਤੁਰੰਤ ਹੀ ਸੁਵਿਧਾਵਾਂ ਜਿਹੜੀ ਹੈਗੀਆਂ, ਮੈਡੀਕਲ ਸੁਵਿਧਾਵਾਂ ਪ੍ਰੋਵਾਈਡ ਕੀਤੀ ਜਾਣ। ਤੇ ਹੁਣ ਪੰਜਾਬ ਸਰਕਾਰ ਨੇ ਵੀ ਇਹੋ ਜਿਹਾ ਕਦਮ ਚੱਕਿਆ, ਕਿਉਂਕਿ ਇਹ ਸੜਕ ਹਾਦਸੇ ਦਾ ਜਿਹੜੀ ਗਿਣਤੀ ਹੈਗੀ ਵੱਧਦੀ ਜਾ ਰਹੀ ਹੈ ਤੇ ਹੁਣ ਸੜਕ ਹਾਦਸੇ ਦੇ ਵਿੱਚ ਦੇਖਿਆ ਜਾ ਰਿਹਾ ਹੈ ਮ੍ਰਿਤਕਾਂ ਦੀ ਗਿਣਤੀ ਜਿਹੜੀ ਹੈਗੀ ਅਚਾਨਕ ਜਿਹੜਾ ਵਾਧਾ ਹੋਇਆ, ਉਹਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਜਿਹੜਾ ਹੈਗਾ ਕਦਮ ਚੁੱਕਿਆ, ਜਿਹਦੇ ਵਿੱਚ ਕਰੀਬਨ ਇੱਕ ਸੌ ਚੁਤਾਲੀ ਗੱਡੀਆਂ ਜਿਹੜੀ ਕਿ ਹਾਈਟੈਕ ਗੱਡੀਆਂ ਜਿਹਨੂੰ ਕਹਿੰਦੇ ਆ ਉਹ ਮੰਗਾਈ ਗਈਆਂ ਵਿਦੇਸ਼ਾਂ ਕੋਲੋਂ।
ਜੀ।
ਤੇ ਇੱਕ ਸੌ ਚੁਤਾਲੀ ਗੱਡੀਆਂ ਜਿਹੜੀ ਹੈਗੀ ਹਾਈਟੈਕ ਗੱਡੀਆਂ ਨੇ, ਟੋਇਟਾ ਹੀਲਿਕਸ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਉਹ ਗੱਡੀਆਂ ਨੇ, ਉਹਦੇ ਵਿੱਚ ਕਾਫੀ ਸਿਸਟਮ ਜਿਹੜੇ ਹੈਗੇ ਉਹ ਲੱਗੇ ਨੇ ਤਾਂ ਕਿ ਜਿਹੜੇ ਹੈਗੇ ਨੇੜਲੇ ਹਸਪਤਾਲ ਦੇ ਵਿੱਚ ਉਹ ਸੰਪਰਕ ਕਰ ਸਕਣ। ਤੇ ਉਹਨਾਂ ਦਾ ਕੰਮ ਜਿਹੜਾ ਹੈਗਾ ਉਹ ਇਹ ਹੋਏਗਾ ਕਿ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹਰ ਗੱਡੀ ਜਿਹੜੀ ਹੈਗੀ ਆਪਣਾ ਦਾਇਰਾ ਰੱਖੇਗੀ ਤੇ ਉਹਦੇ ਵਿੱਚ ਕੋਈ ਵੀ ਐਕਸੀਡੈਂਟ ਇਹੋ ਜਿਹਾ ਹੁੰਦਾ ਹੈ ਜਾਂ ਫਿਰ ਕੋਈ ਵੀ ਘਾਇਲ ਵਿਅਕਤੀ ਜਿਹਨੂੰ ਨੀਡ ਹੁੰਦੀ ਹੈ, ਉਹਨੂੰ ਦੇਖਦੇ ਹੋਏ ਉਹ ਸਾਰੀ ਜਿਹੜੀ ਹੈਗੀ ਹੈ ਕਦਮ ਉਠਾਏ ਜਾਣਗੇ ਤੇ ਉਹਨਾਂ ਨੂੰ ਹਸਪਤਾਲ ਜਲਦੀ ਤੋਂ ਜਲਦੀ ਪਹੁੰਚਾਇਆ ਜਾਏਗਾ। ਤੇ ਜਿਹੜਾ ਗੱਡੀਆਂ ਹੈਗੀਆਂ ਜਿਹੜੀ ਸੜਕ ਦੇ ਵਿਚਾਲੇ ਖੜੀ ਹੋਣਗੀਆਂ, ਹੋਰ ਕੋਈ ਹਾਦਸਾ ਨਾ ਵਾਪਰੇ, ਉਹਨਾਂ ਨੂੰ ਸਾਈਡ ਵੀ ਕਰਾਇਆ ਜਾਏਗਾ। ਤੇ ਤੁਰੰਤ ਐਕਸ਼ਨ ਲੈਣ ਲਈ ਐਸ ਐਸ ਐਫ ਫੋਰਸ ਜਿਹੜੀ ਹੈਗੀ ਭਗਵੰਤ ਮਾਨ ਸਰਕਾਰ ਨੇ, ਭਗਵੰਤ ਮਾਨ ਨੇ ਕ੍ਰੀਏਟ ਕੀਤੀ ਹੈ। ਤੇ ਹੁਣ ਕੁਛ ਹੀ ਦੇਰ, ਜਲਦੀ ਹੀ ਕੁਛ ਹੀ ਦੇਰ ਦੇ ਵਿੱਚ ਸਾਰੀ ਤਿਆਰੀਆਂ ਪੂਰੀ ਹੋ ਚੁੱਕੀਆਂ ਜਲੰਧਰ ਦੇ ਪੀਏਪੀ ਦੇ ਗਰਾਊਂਡ ਦੇ ਵਿੱਚ ਤੇ ਕੁਛ ਹੀ ਦੇਰ ਦੇ ਵਿੱਚ ਉਦਘਾਟਨ ਜਿਹੜਾ ਹੈਗਾ ਕੀਤਾ ਜਾਏਗਾ ਤੇ ਇੱਕ ਫਰਵਰੀ ਤੋਂ ਇੱਕ ਫਰਵਰੀ ਦੋ ਹਜ਼ਾਰ ਚੌਵੀ ਤੋਂ ਇਹ ਫੀਲਡ ਦੇ ਵਿੱਚ ਦਿਖਾਈ ਦੇਣੀ ਸ਼ੁਰੂ ਹੋ ਜਾਏਗੀ। ਜੀ ਤੇਜਿੰਦਰ।
ਗਿਤਾਂਸ਼ੂ, ਜੇਕਰ ਗੱਲ ਕੀਤੀ ਜਾਵੇ ਇਹਨਾਂ ਗੱਡੀਆਂ ਦੀ, ਠੀਕ ਹੈ ਵੀ ਪੰਜ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਨੇ ਜਿਹੜੇ ਸੜਕਾਂ ਦੇ ਉੱਤੇ ਹੁਣ ਲੋਕਾਂ ਦੀ ਸੁਰੱਖਿਆ ਕਰਦੇ ਨਜ਼ਰ ਆਉਣਗੇ, ਪਰ ਲੋਕ ਨੇ ਜਿਹੜੇ ਇਹਨਾਂ ਗੱਡੀਆਂ ਦੇ ਨਾਲ ਜਾਂ ਕਿੱਦਾਂ ਸੰਪਰਕ ਆ ਜਿਹੜਾ ਕਰ ਸਕਣਗੇ? ਕੋਈ ਨੰਬਰ ਜਾਰੀ ਕੀਤਾ ਜਾਊਗਾ ਜਾਂ ਫਿਰ ਕੋਈ ਅਲੱਗ ਤੋਂ ਦਫ਼ਤਰ ਬਣਾਇਆ ਜਾਊਗਾ? ਜਿਵੇਂ ਪਹਿਲਾਂ ਇੱਕ ਸੌ ਅੱਠ ਐਂਬੂਲੈਂਸ ਨੂੰ ਬੰਦਾ ਫੋਨ ਕਰਦਾ ਸੀ ਤਾਂ ਇੱਕ ਸੌ ਅੱਠ ਐਂਬੂਲੈਂਸ ਆ ਜਾਂਦੀ ਸੀ, ਤਾਂ ਉਸੇ ਤਰੀਕੇ ਦੇ ਨਾਲ ਨੰਬਰ ਕੋਈ ਜਾਰੀ ਕੀਤਾ ਜਾਊਗਾ?
ਅੰਦਰ ਇੱਕ ਸੌ ਚੁਤਾਲੀ ਗੱਡੀਆਂ ਨੇ ਕੁੱਲ ਮਿਲਾ ਕੇ ਤੇ ਇੱਕ ਸੌ ਚੁਤਾਲੀ ਗੱਡੀਆਂ ਦੇ ਨਾਲ ਪੰਜ ਹਜ਼ਾਰ ਮੁਲਾਜ਼ਮ ਜਿਹੜੇ ਹੈਗੇ ਤੈਨਾਤ ਕੀਤੇ ਜਾਣਗੇ ਤੇ ਅਲੱਗ-ਅਲੱਗ ਇਲਾਕੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਗੱਡੀਆਂ ਤੈਨਾਤ ਹੋਏਗੀ। ਤੇ ਤੀਹ ਕਿਲੋਮੀਟਰ ਦਾ ਦਾਇਰਾ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ, ਤੀਹ ਕਿਲੋਮੀਟਰ ਦਾ ਦਾਇਰਾ ਹਰ ਗੱਡੀ ਦਾ ਹੋਏਗਾ। ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਪੈਟਰੋਲਿੰਗ ਕਰਨਗੇ। ਪੈਟਰੋਲਿੰਗ ਦੇ ਨਾਲ ਹੀ ਜਿਹੜੇ ਹੈਗਾ ਸੰਪਰਕ ਜਿਹੜਾ ਹੈਗਾ ਜਲਦੀ ਤੋਂ ਜਲਦੀ ਆਟੋਮੈਟਿਕਲੀ ਸੰਪਰਕ ਹੋ ਪਾਏਗਾ। ਹੋ ਸਕਦਾ ਹੈ ਕਿ ਹੁਣ ਭਗਵੰਤ ਮਾਨ ਜਿਹੜਾ ਲਾਂਚ ਕਰਨ ਜਾ ਰਹੇ ਨੇ ਉਹਦੇ ਨਾਲ ਹੀ ਇੱਕ ਕੋਈ ਇਹੋ ਜਿਹਾ ਐਮਰਜੈਂਸੀ ਨੰਬਰ ਲਾਂਚ ਕਰਨ ਕਿ ਇਹਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਆਸਾਨੀ ਹੋਏ ਕਿ ਜਲਦੀ ਤੋਂ ਜਲਦੀ ਪੈਟਰੋਲਿੰਗ ਜਿਹੜੀ ਗੱਡੀ ਹੈਗੀ ਉਹ ਪਹਿਲਾਂ ਪਹੁੰਚ ਜਾਣ ਤੇ ਮ੍ਰਿਤਕਾਂ ਨੂੰ ਜਾਂ ਫਿਰ ਘਾਇਲਾਂ ਨੂੰ ਜਿਹੜਾ ਹੈਗਾ ਹਸਪਤਾਲ ਲੈ ਜਾਣ ਦੀ ਕੋਸ਼ਿਸ਼ ਕੀਤੀ ਜਾਏ ਤੇ ਘੱਟ ਤੋਂ ਘੱਟ ਜਿਹੜੀ ਹੈਗੀ ਹੈ ਜਿਹੜੀ ਡਿਸੀਜ਼ ਦੀ ਜਿਹੜੇ ਘਾਇਲ ਹੈਗੇ ਆ ਉਹਨਾਂ ਦੀ ਬਚਾਅ ਹੋ ਸਕੇ ਤੇ ਗੱਡੀਆਂ ਜਿਹੜੀ ਹੈਗੀ ਸਾਈਡ ਕਰਾਇਆ ਜਾ ਸਕੇ, ਕਿਉਂਕਿ ਇਹ ਐਮਰਜੈਂਸੀ ਗੱਡੀਆਂ ਨੇ, ਤੀਹ ਕਿਲੋਮੀਟਰ ਤੋਂ ਦਾਇਰਾ ਰੱਖਿਆ ਗਿਆ ਹੈ, ਤਾਂ ਬਹੁਤ ਹੀ ਜਲਦ ਜਿਹੜਾ ਹੈਗਾ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ ਮਿਲ ਸਕਦਾ ਹੈ। ਜੀ
ਗੀਤਾਂਸ਼ੂ, ਜੇਕਰ ਆਪਾਂ ਫਿਰ ਸਿਹਤ ਮਹਿਕਮੇ ਦੀ ਗੱਲ ਕੀਤੀ ਏ ਤਾਂ ਜਿਹੜਾ ਸਿਹਤ ਵਿਭਾਗ ਹੈ ਉਹ ਵੀ ਕਿਤੇ ਨਾ ਕਿਤੇ ਇਹਨਾਂ ਗੱਡੀਆਂ ਦੇ ਨਾਲ ਟੱਚ ਰਹੂਗਾ, ਕਿਉਂਕਿ ਜੇਕਰ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚਦੀ ਤਾਂ ਫਿਰ ਜਿਹੜੀ ਫੋਰਸ ਦੀ ਇਹ ਗੱਡੀ ਉੱਥੇ ਪਹੁੰਚ ਜਾਊਗੀ। ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਮੰਤਵ ਤਾਂ ਇਹੀ ਆ ਵੀ ਲੋਕਾਂ ਦੀ ਜਾਨ ਬਚਾਈ ਜਾਵੇ, ਤਾਂ ਫਿਰ ਸਿਹਤ ਵਿਭਾਗ ਦੇ ਨਾਲ ਵੀ ਇਹਨਾਂ ਦਾ ਤਾਲਮੇਲ ਬਿਠਾਉਣਾ ਜ਼ਰੂਰੀ ਹੈ।
ਜੀ ਤਜਿੰਦਰ, ਜਿਸ ਤਰੀਕੇ ਨਾਲ ਮੈਂ ਦੱਸਿਆ, ਜੋ ਜਾਣਕਾਰੀ ਪ੍ਰਾਪਤ ਹੋ ਰਹੀ ਹੈ, ਬੜੀ ਹਾਈਟੈਕ ਗੱਡੀਆਂ ਨੇ, ਅੰਦਰ ਕੰਪਿਊਟਰ ਵੀ ਲੱਗੇ ਨੇ, ਕੋਈ ਨਾ ਕੋਈ ਗੈਜਟ ਇਹੋ ਜਿਹੇ ਲੱਗੇ ਨੇ, ਉਹ ਪੂਰੀ ਜਾਣਕਾਰੀ ਜਿਹੜੀ ਹੈਗੀ ਲਾਂਚਿੰਗ ਤੋਂ ਬਾਅਦ ਹੀ ਮਿਲ ਪਾਏਗੀ। ਫਿਲਹਾਲ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ, ਅੰਦਰ ਗੈਜਟਸ ਇਹੋ ਜਿਹੇ ਲੱਗੇ ਨੇ ਜਿਨ੍ਹਾਂ ਦੇ ਨਾਲ ਤੁਰੰਤ ਹੀ ਹਸਪਤਾਲ ਨਾਲ ਜਾਂ ਨੇੜਲੇ ਜਿਹੜੇ ਐਂਬੂਲੈਂਸ ਖੜੀ ਹੋਏਗੀ ਉਹਦੇ ਨਾਲ ਸੰਪਰਕ ਹੋ ਪਾਏਗਾ, ਕਿਉਂਕਿ ਕਈ ਵਾਰੀ ਹੁੰਦਾ ਐਂਬੂਲੈਂਸ ਨਾਲ ਜਿਹੜੀ ਹਸਪਤਾਲ ਨਾਲ ਗੱਲ ਨਹੀਂ ਹੋ ਪਾਉਂਦੀ, ਐਂਬੂਲੈਂਸ ਨਾਲ ਗੱਲ ਨਹੀਂ ਹੋ ਪਾਉਂਦੀ, ਉਹ ਨੇੜਲੇ ਬਿਲਕੁਲ ਜਿਹੜਾ ਦਾਇਰਾ ਮੈਂ ਦੱਸਿਆ ਤੀਹ ਕਿਲੋਮੀਟਰ ਦਾ, ਉਹਦੇ ਵਿੱਚ ਵਿੱਚ ਜਿਹੜੀ ਵੀ ਫੈਸਿਲਿਟੀ ਹੈਗੀ ਹੈ, ਭਾਵੇਂ ਉਹ ਹਸਪਤਾਲ ਹੋਵੇ, ਭਾਵੇਂ ਐਂਬੂਲੈਂਸ ਹੋਵੇ, ਭਾਵੇਂ ਫਾਇਰ ਬ੍ਰਿਗੇਡ ਹੋਵੇ, ਕੋਈ ਵੀ ਇੱਦਾਂ ਦੀ ਫੈਸਿਲਿਟੀ ਹੈਗੀ ਹੈ ਉਹਨੂੰ ਜਲਦ ਤੋਂ ਜਲਦ ਸੰਪਰਕ ਕਰਕੇ ਜਿਹੜੀ ਹੈਗੀ ਹੈ ਜਲਦ ਹੀ ਰਾਹਤ ਦਿੱਤੀ ਜਾਵੇ, ਜਿਹੜਾ ਕਿ ਐਮਰਜੈਂਸੀ ਵਹੀਕਲ ਦਾ ਕੰਮ ਹੁੰਦਾ ਹੈ। ਜੀ ਤਜਿੰਦਰ।
ਗੀਤਾਂਸ਼ੂ, ਆਖਰੀ ਸਵਾਲ ਹੈ, ਦੇਸ਼ ਦੀ ਸਭ ਤੋਂ ਹਾਈਟੈਕ ਫੋਰਸ ਵਜੋਂ ਇਹ ਫੋਰਸ ਹੈ ਜਿਹੜੀ ਐਸ ਐਸ ਐਫ ਜਾਣੀ ਜਾਊਗੀ, ਇਹ ਭਗਵੰਤ ਮਾਨ ਦਾ ਕਹਿਣਾ ਹੈ, ਤੇ ਕਿੰਨੀ ਕੁ ਕਾਰਗਰ ਸਾਬਤ ਹੋ ਸਕਦੀ ਹੈ ਇਹ ਫੋਰਸ ਆਉਣ ਵਾਲੇ ਸਮੇਂ ਦੇ ਵਿੱਚ?
ਤਜਿੰਦਰ, ਅੱਗੇ ਵੀ ਇਹੋ ਜਿਹੀ ਜਿਹੜੀ ਹੈਗੀ ਉਪਰਾਲੇ ਕੀਤੇ ਗਏ ਆ ਸਰਕਾਰਾਂ ਵੱਲੋਂ, ਭਾਵੇਂ ਸੈਂਟਰ ਗਵਰਨਮੈਂਟ ਹੋਵੇ, ਭਾਵੇਂ ਸਰਕਾਰ ਹੋਵੇ ਸਟੇਟ ਦੀ, ਮਗਰ ਪੰਜਾਬ ਦੀ ਇਹ ਐਸ ਐਸ ਐਫ ਜਿਹੜੀ ਹੈਗੀ ਸੜਕ ਸੁਰੱਖਿਆ ਫੋਰਸ ਦੇ ਨਾਮ ਤੇ ਜਾਣੀ ਜਾਂਦੀ ਹੈ ਤੇ ਬਹੁਤ ਹੀ ਹਾਈਟੈਕ ਦੱਸੀ ਜਾ ਰਹੀ ਹੈ, ਕਿਉਂਕਿ ਇੱਕ ਸੌ ਚੁਤਾਲੀ ਗੱਡੀਆਂ ਨੇ ਤੇ ਸਾਰੀ ਦੀ ਸਾਰੀ ਟੋਇਟਾ ਹੀਲੀਅਕਸ ਨੇ ਤੇ ਬਹੁਤ ਹੀ ਹਾਈਟੈਕ ਐਡਵਾਂਸ ਗੱਡੀ ਹੈ, ਉਹਦੇ ਵਿੱਚ ਸਾਰੀ ਹੀ ਫੈਸਿਲਿਟੀਆਂ ਇਹੋ ਜਿਹੀ ਮੌਜੂਦ ਹੈਗੀ ਹੈ। ਫਿਲਹਾਲ ਜਿਹੜੇ ਗੱਲ ਦੱਸੀ ਜਾ ਰਹੀ ਹੈ ਕਿ ਜਿਹਦੇ ਵਿੱਚ ਐਮਰਜੈਂਸੀ ਰਿਸਪੌਂਸ ਜਿਹੜਾ ਹੈਗਾ ਤੁਰੰਤ ਹੀ ਦਿੱਤਾ ਜਾ ਸਕਦਾ ਹੈ, ਕੋਈ ਵੀ ਇਹੋ ਜਿਹੀ ਥਾਂ ਹੋ, ਭਾਵੇਂ ਐਕਸੀਡੈਂਟ ਹੋਵੇ, ਭਾਵੇਂ ਕੋਈ ਵੀ ਮਦਦ ਚਾਹੀਦੀ ਹੋਵੇ ਔਨ the highway, ਕੋਈ ਵੀ ਇਹੋ ਜਿਹੀ ਚੀਜ਼ ਹੋਵੇ ਜਿਹਦੀ ਰਿਸਪੌਂਸ ਬਿਲਕੁਲ ਐਮਰਜੈਂਸੀ ਦੇ ਤੌਰ ਤੇ ਦਿੱਤਾ ਜਾਂਦਾ, ਉਹਦੇ ਵਿੱਚ ਸਭ ਤੋਂ ਹਾਈਟੈਕ ਜਿਹੜੀ ਹੈਗੀ ਇਹ ਗੱਡੀਆਂ ਦੱਸੀ ਜਾ ਰਹੀਆਂ ਪੂਰੇ ਦੁਨੀਆ ਦੇ ਵਿੱਚ ਕਹਿ ਲਓ, ਕਿਉਂਕਿ ਇਹ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਕਹਿ ਲਓ ਪਹਿਲੀ ਇਹੋ ਜਿਹੀ ਟੀਮ ਹੋਏਗੀ ਜਿਹਦੇ ਵਿੱਚ ਸਾਰਾ ਕੁਝ ਫੈਸਿਲਿਟੀ ਦਿੱਤੀ ਜਾਏਗੀ ਤੇ ਫਟਾਫਟ ਐਮਰਜੈਂਸੀ ਰਿਸਪੌਂਸ ਦਿੱਤਾ ਜਾਏਗਾ। ਜੀ ਤਜਿੰਦਰ।
ਸੋ ਅੱਜ ਪੰਜਾਬ ਦੇ ਵਿੱਚ ਸੜਕ ਸੁਰੱਖਿਆ ਦੇ ਲਈ ਨਵੀਂ ਫੋਰਸ ਹੈ ਜਿਹੜੀ ਮਿਲਣ ਜਾ ਰਹੀ ਹੈ ਤੇ ਸੀਐਮ ਮਾਨ ਲੋਕਾਂ ਨੂੰ ਸਮਰਪਿਤ ਕਰਨਗੇ ਸੜਕ ਸੁਰੱਖਿਆ ਫੋਰਸ, ਤੇ ਜਲੰਧਰ ਦੇ ਪੀਏਪੀ ਵਿਖੇ ਇਹ ਸਮਾਗਮ ਹੈ ਜਿਹੜਾ ਹੋਣ ਜਾ ਰਿਹਾ ਹੈ। ਸੋ ਗੀਤਾਂਸ਼ੂ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।